ਸਾਨੂੰ ਸੱਤੋਵਾਲ ਢੇਰੀ ਜ਼ਮੀਨ ਵਾਲਾ ਸੀ ਨਾ, ਉਹਨੇ ਡੈਡੀ ਨੂੰ ਪਿਸਟਲ ਦਿੱਤਾ ਵੀ ਸੀਗਾ ਉਦੋਂ। ਬੈਬਲੇ ਬੈਬਲੇ ਤੁਸੀਂ ਨਾਂ ਸੁਣਿਆ ਹੋਊਗਾ, ਅੱਠ ਗੋਲੀਆਂ ਵਾਲਾ।
ਹਾਂ, ਬੈਬਲੇ।
ਉਹ ਕਹਿੰਦਾ ਮੈਂ ਕੀ ਰੱਖਣਾ, ਕਹਿੰਦਾ ਮੇਰੇ ਕੋਲ ਤਾਂ ਆਹ ਆ ਭਰਾਵਾ ਮੇਰਾ ਹਥਿਆਰ।
ਸਿੱਧੂ ਮੂਸੇਵਾਲਾ ਕਹਿੰਦਾ ਵੀ ਤੂੰ ਵੀ ਤਾਂ ਵੀ ਰੱਖ ਛੱਡੇ ਤਿੰਨ ਪੰਦਰਾਂ, ਸਿੱਧੂ ਮੂਸੇਵਾਲਾ ਚਮਕੀਲਾ ਥੋੜੀ ਆ।
ਇੱਕ ਦੇ ਤਾਂ ਮੇਰੇ ਕੋਲੇ ਉਹ ਐਗਰੀਮੈਂਟ ਬਣੀ ਪਏ ਨੇ, ਉਹਦਾ ਐਗਰੀਮੈਂਟ ਕਰਕੇ ਹੀ ਮੁੱਕਰ ਗਿਆ। ਉਹ ਕਹਿੰਦਾ ਮੇਰੀ ਫਿਲਮ ਨੇ ਕੁਝ ਕਮਾਇਆ ਹੀ ਨਹੀਂ। ਮੈਂ ਕਿਹਾ ਭਰਾਵਾ ਫਿਰ ਜੇ ਨਹੀਂ ਕਮਾਇਆ, ਮੈਂ ਕਿਹਾ ਇਹ ਹੁਣ ਸਾਡੀ ਥੋੜੀ ਗਲਤੀ ਆ। ਸਿੱਧੂ ਮੂਸੇ ਵਾਲੇ ਦਾ ਪਿਓ ਵੀ ਤਾਂ ਇਹੀ ਗੱਲ ਕਹਿੰਦਾ ਕਿ ਮੇਰਾ ਜਿਹੜਾ ਮੁੰਡਾ ਮਰਵਾਇਆ ਇਹ ਜਾਂ ਕਲਾਕਾਰਾਂ ਨੇ ਮਰਵਾਇਆ ਜਾਂ ਸਿਆਸਤ ਨੇ ਮਰਵਾਇਆ।
ਹੂੰ ਹੂੰ
ਇਨਸਾਫ ਜਿਵੇਂ ਉਹਨੂੰ ਨਹੀਂ ਮਿਲਿਆ, ਸਾਨੂੰ ਵੀ ਕਿੱਥੇ ਮਿਲ ਜਾਣਾ? ਸਾਨੂੰ ਛੱਤੀ ਸਾਲ ਹੋ ਗਏ ਸਾਨੂੰ।
ਹੂੰ। ਅੱਛਾ, ਇੱਕ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਵੀ ਚਮਕੀਲਾ ਡੱਬ 'ਚ ਪਿਸਟਲ ਵੀ ਰੱਖਦਾ ਸੀ, ਉਹ ਧਮਕੀਆਂ ਵੀ ਦਿੰਦਾ ਸੀ।
ਨਹੀਂ, ਇਹ ਗਲਤ ਨਹੀਂ, ਇਹ ਗਲਤ ਗੱਲ ਗਲਤ ਆ।
ਇਹ ਗੱਲਾਂ ਬਾਰੇ ਤੁਸੀਂ ਕੀ?
ਇਹ ਤਾਂ ਜਿਹੜਾ ਸਾਨੂੰ ਸੱਤੋਵਾਲ ਢੇਰੀ ਜ਼ਮੀਨ ਵਾਲਾ ਸੀ ਨਾ, ਉਹਨੇ ਡੈਡੀ ਨੂੰ ਪਿਸਟਲ ਦਿੱਤਾ ਵੀ ਸੀਗਾ ਉਦੋਂ।
ਹੂੰ।
ਬੈਬਲੇ ਬੈਬਲੇ ਤੁਸੀਂ ਨਾਂ ਸੁਣਿਆ ਹੋਊਗਾ, ਅੱਠ ਗੋਲੀਆਂ ਵਾਲਾ।
ਹਾਂ, ਵੈਬਲੇ। ਠੀਕ ਹੈ।
ਉਹ ਕਹਿੰਦਾ ਮੈਂ ਕੀ ਰੱਖਣਾ, ਕਹਿੰਦਾ ਮੇਰੇ ਕੋਲ ਤਾਂ ਆਹ ਆ ਭਰਾਵਾ ਮੇਰਾ ਹਥਿਆਰ, ਕਹਿੰਦਾ ਮੈਂ ਇਹਦੇ ਨਾਲ ਹੀ ਖਾਉਣਾ, ਇਹਦੇ ਨਾਲ ਹੀ ਕੰਮ ਕਰਨਾ ਆਉਂਦਾ।
ਹੂੰ
ਕਹਿੰਦਾ ਜਿੱਦਣ ਜਿਹੜੀ ਗੋਲੀ ਬਣੀ ਆ, ਜਿਹੜੀ ਵੱਜਣੀ ਆ, ਕਹਿੰਦਾ ਉਹਨੂੰ ਤਾਂ ਕੋਈ ਨਹੀਂ ਰੋਕ ਸਕਦਾ।
ਹੂੰ
ਜਿਵੇਂ ਮੈਂ ਕਹਿੰਦਾ ਮੈਂ ਕੰਮ ਕਾ ਬੰਦ ਕਰਕੇ ਵੀ ਬਹਿ ਜਾਊਂਗਾ ਤੇ ਕਹਿੰਦਾ ਮੈਨੂੰ ਕਿਤੇ ਰਾਹ ਜਾਂਦੇ ਨੂੰ ਵੀ ਮਾਰ ਸਕਦੇ ਆ ਜਾਂ ਮੇਰੇ ਘਰੇ ਵੀ ਕਰ ਸਕਦੇ ਆ।
ਹੂੰ ਹੂੰ। ਠੀਕ ਹੈ, ਮਤਲਬ ਉਹਨਾਂ ਦਾ ਤਾਂ
ਉਹਨਾਂ ਨੇ ਕੋਈ ਹਥਿਆਰ ਨਹੀਂ ਰੱਖਿਆ, ਇਹ ਤਾਂ ਐਵੇਂ ਗੱਲਾਂ ਨੇ ਇੱਕ।
ਹੂੰ।
ਉਹਨਾਂ ਨੇ ਉਦੋਂ ਹੀ ਉਹਨੂੰ ਕਹਿਤਾ ਹੀ, ਕਹਿੰਦਾ ਭਰਾਵਾ ਫੜ ਲਾ, ਸਾਈਡ ਤੇ ਆ ਇਹ।
ਅੱਛਾ, ਪਰ ਗੀਤ ਦੇ ਵਿੱਚ ਇੱਕ ਸਿੱਧੂ ਮੂਸੇਵਾਲਾ ਕਹਿੰਦਾ ਵੀ ਤੂੰ ਵੀ ਤਾਂ ਵੀ ਰੱਖ ਛੱਡੇ ਤਿੰਨ ਪੰਦਰਾਂ, ਸਿੱਧੂ ਮੂਸੇਵਾਲਾ ਚਮਕੀਲਾ ਥੋੜੀ ਆ। ਲੱਗਦਾ ਸੀਗਾ ਵੀ ਉਹਦੇ ਕਹਿਣ ਦਾ ਮਤਲਬ ਵੀ
ਯਾਰ ਉਹਨੇ ਪਤਾ ਨਹੀਂ ਕੀ ਉਹਨੇ ਸੋਚ ਕੇ ਕਹਿ ਤਾ। ਬੜਾ ਡੈਡੀ ਦੇ ਫੈਨਸ ਨੇ ਵੀ ਬਹੁਤ ਬੁਰਾ ਮਨਾਇਆ।
ਹੂੰ।
ਵੀਰ ਨੂੰ ਇੱਦਾਂ ਕਹਿਣਾ ਨਹੀਂ ਚਾਹੀਦਾ। ਚਲੋ ਉਹ ਤਾਂ ਹੁਣ ਵਿਚਾਰਾ ਰਿਹਾ ਹੀ ਨਹੀਂ ਦੁਨੀਆ 'ਚ ਭਾਜੀ, ਆਪਾਂ ਕਾਹਨੂੰ ਆ।
ਉਹ ਉਹਨਾਂ ਨੇ ਵੀ ਨਹੀਂ ਤੁਹਾਨੂੰ ਪੁੱਛਿਆ ਜਿਹੜੀਆਂ ਇੱਕ ਦੋ ਫਿਲਮਾਂ ਪਹਿਲਾਂ ਵੀ ਬਣੀਆਂ ਚਮਕੀਲਾ ਜੀ ਤੇ? ਇੱਕ ਪਹਿਲਾਂ ਫਿਲਮ ਬਣਾਈ ਹੋਈ ਸੀ, ਪੰਜਾਬ 'ਚ ਹੀ ਬਣੀ ਸੀ ਛੋਟ।
ਇੱਕ ਦੇ ਤਾਂ ਮੇਰੇ ਕੋਲੇ ਉਹ ਐਗਰੀਮੈਂਟ ਬਣੀ ਪਏ ਨੇ, ਉਹ ਤਾਂ ਐਗਰੀਮੈਂਟ ਕਰਕੇ ਹੀ ਮੁੱਕਰ ਗਿਆ।
ਹੂੰ।
ਉਹ ਕਹਿੰਦਾ ਮੇਰੀ ਫਿਲਮ ਨੇ ਕੁਝ ਕਮਾਇਆ ਹੀ ਨਹੀਂ।
ਅੱਛਾ
ਮੈਂ ਕਿਹਾ ਭਰਾਵਾ ਫਿਰ ਜੇ ਨਹੀਂ ਕਮਾਇਆ, ਮੈਂ ਕਿਹਾ ਇਹ ਹੁਣ ਸਾਡੀ ਥੋੜੀ ਗਲਤੀ ਆ।
ਅੱਛਾ।
ਮੈਂ ਜਿਹੜਾ ਤੂੰ ਲਿਖਿਆ ਲਿਖਾਇਆ, ਮੈਂ ਕਿਹਾ ਉਹਦਾ ਪੂਰਾ ਕਰ, ਉਹਦਾ ਕੰਮ ਖਤਮ ਹੋ ਗਿਆ।
ਹੂੰ। ਅੱਛਾ, ਮੇਰੇ ਖਿਆਲ ਨਾਲ ਉਦੋਂ ਲੋਕਾਂ ਨੂੰ ਲੱਗਦਾ ਨਹੀਂ ਸੀ ਵੀ ਚਮਕੀਲੇ ਤੇ ਬਾਲੀਵੁੱਡ ਫਿਲਮ ਬਣਾਊਗਾ ਸ਼ਾਇਦ।
ਹੂੰ ਹੂੰ
ਤੁਹਾਨੂੰ ਕਦੋਂ ਕੁ ਕਨਸੂਆ ਮਿਲਣ ਲੱਗ ਪਈਆਂ ਸੀਗੀਆਂ ਵੀ ਬਾਲੀਵੁੱਡ 'ਚ ਗੱਲਾਂ 'ਚ ਹੋਣ ਲੱਗ ਪਈਆਂ ਚਮਕੀਲਾ ਦੀਆਂ?
ਇਹ ਬਸ ਆ ਚਾਰ ਪੰਜ ਸਾਲ ਤੋਂ ਹੀ ਪਤਾ ਲੱਗਣ ਲੱਗ ਗਿਆ, ਜਦੋਂ ਫਿਰ ਉਹਨੇ ਪ੍ਰੋਜੈਕਟ ਹੀ ਸਾਰਾ ਬੰਬੇ ਵਾਲਿਆਂ ਨੂੰ ਫੜਾਤਾ, ਪਹਿਲਾਂ ਪੰਜਾਬੀ ਵਾਲਿਆਂ ਨੂੰ ਦੇਣਾ ਸੀਗਾ।
ਹੂੰ। ਅੱਛਾ, ਜਿਹੜਾ ਮੁੰਡਾ ਵਿਚਾਲ ਆਇਆ ਸੀਗਾ ਜਿਹਨੇ ਸਾਈਨ ਸੂਨ ਕਰਾਏ।
ਹਾਂਜੀ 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 ਹਾਂ, ਉਹਨੇ ਹੀ ਕਰਾਏ ਸੀਗੇ।
ਠੀਕ।
ਉਹਨੇ ਫਿਰ ਜਾ ਕੇ ਬੰਬੇ ਵਾਲਿਆਂ ਨੂੰ ਦੇਤਾ ਪ੍ਰੋਜੈਕਟ।
ਅੱਛਾ, ਹੁਣ ਤੁਹਾਡੀ ਉਹਦੇ ਨਾਲ ਗੱਲ ਹੋਈ ਮੁੰਡੇ ਨਾਲ?
ਹਾਂ, ਉਹ ਕੈਨੇਡਾ ਚਲਾ ਗਿਆ, ਮੇਰੀ ਹੋਈ ਆ ਇੱਕ ਦੋ ਵਾਰੀ ਗੱਲ ਅਤੇ ਬਸ ਠੀਕ ਆ।
ਹੂੰ
ਹੁਣ ਉਹਨਾਂ ਦਾ ਜਿਹੜਾ ਕੰਮ ਸੀਗਾ ਉਹਨੇ ਕਰਤਾ ਬਸ ਜੀ।
ਹੂੰ।
ਹੁਣ ਬਾਅਦ ਚੋਂ ਕਿੰਨੇ ਕੌਣ ਭਾਜੀ।
ਨਹੀਂ, ਇਮਤਿਆਜ਼ ਅਲੀ ਮੇਰੇ ਖਿਆਲ ਬਰਸੀ ਤੇ ਆਏ ਸੀ ਉਦੋਂ, ਤੁਹਾਡੀ ਪਰਿਵਾਰ ਨਾਲ ਜਾਂ ਗੱਲ ਕਿਤੇ ਹੋਈ ਨਹੀਂ ਵੀ ਯਾਰ ਸਾਡਾ ਥੋੜਾ ਜਿਹਾ?
ਮੈਂ ਉਹਨੂੰ ਕਿਹਾ ਸੀਗਾ ਆ ਘਰੇ ਆ, ਉਹਦਾ ਉੱਥੇ ਸਮਾਧ 'ਤੇ ਮੈਨੂੰ ਮਿਲਿਆ, ਮੇਰੇ ਕੋਲ ਫੋਟੋਆਂ ਵੀ ਹੈਗੀਆਂ।
ਠੀਕ ਹੈ, ਠੀਕ ਹੈ।
ਬਸ ਉੱਥੇ ਹੀ ਮੱਥਾ ਟੇਕਿਆ, ਉੱਥੋਂ ਹੀ ਵਾਪਸ ਚਲਾ ਗਿਆ।